ਅੱਜ ਇੱਕ ਗੱਲ ਕਰਨ ਦਾ ਮਨ ਕਰਦਾ ਪਿਆ ਸੀਗਾ। ਕਹਿੰਦੇ ਜਦੋਂ ਕੋਈ ਕਿਸੇ ਨੂੰ ਡੀਮੋਟੀਵੇਟ ਬਹੁਤ ਜ਼ਿਆਦਾ ਕੀਤਾ ਜਾਵੇ, ਜਦੋਂ ਬੰਦਾ ਸੋਚੇ ਕਿ ਨਹੀਂ ਯਾਰ ਖਤਮ ਹੋ ਜਾਓ ਤੁਸੀਂ, ਤੁਹਾਡਾ ਮਨ ਨਹੀਂ ਕਰਦਾ ਹਨਾ ਜੀਣ ਨੂੰ, ਜਿਵੇਂ ਮੇਰੇ ਨਾਲ ਹੋਇਆ। ਪਰ ਮੈਂ ਉੱਥੇ ਇਹ ਗੱਲ ਸੋਚਦੀ ਹਾਂ, ਜਦੋਂ ਬੰਦਾ ਸੁਸਾਈਡ ਦੇ ਰਾਹ ਚੋਂ ਸਹੀ ਤਰ੍ਹਾਂ ਨਿਕਲਦਾ ਨਾ, ਉਦੋਂ ਇਹ ਉਦੋਂ ਉਹਦਾ ਅਸਲੀ ਜੀਣਾ ਸ਼ੁਰੂ ਹੁੰਦਾ ਵੀ ਲੋਕਾਂ ਨੇ ਤੈਨੂੰ ਬਹੁਤ ਭੰਡਿਆ ਹਨਾ, ਪਰ ਤੂੰ ਆਪਣੇ ਇਨਸਾਫ ਲਈ ਲੜ, ਜਿੰਨਾ ਤੇਰੇ ਤੋਂ ਲੜਿਆ ਜਾਂਦਾ ਲੜ, ਜਿਵੇਂ ਮੇਰੇ ਨਾਲ ਹੋਇਆ।
Gur Kaur ਦੇ ਸਹੁਰਾ ਪਰਿਵਾਰ ਨੇ ਉਸ ਤੇ ਜਿੰਨੇ ਵੀ ਇਲਜ਼ਾਮ ਲਾਏ ਸਨ, Gur Kaur ਲਗਾਤਾਰ ਉਹਨਾਂ ਤੇ ਆਪਣੀ ਸਫਾਈ ਦਿੰਦੀ ਹੋਈ ਨਜ਼ਰ ਆ ਰਹੀ ਹੈ। Gur Kaur ਦੀ ਸੱਸ Gur Kaur ਦੇ ਟੈਟੂਜ਼ ਬਾਰੇ ਕਾਫੀ ਪੁੱਠਾ ਸਿੱਧਾ ਬੋਲਦੀ ਹੋਈ ਦਿਖਾਈ ਦਿੱਤੀ ਸੀ, ਜਿਸ ਬਾਰੇ Gur Kaur ਨੇ ਹੁਣ ਲਾਈਵ ਆ ਕੇ ਆਪਣਾ ਪੱਖ ਰੱਖਿਆ। Gur Kaur ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੇ ਖੁਦ ਦੇ ਪੁੱਤਰ ਦੇ ਬਹੁਤ ਸਾਰੇ ਟੈਟੂ ਬਣੇ ਹੋਏ ਨੇ ਤੇ ਕੀ ਉਹਨਾਂ ਦਾ ਪੁੱਤਰ ਇਹ ਸਭ ਨਾਲ ਗਲਤ ਹੋ ਜਾਂਦਾ ਏ? ਜੇ ਉਹਨਾਂ ਦਾ ਪੁੱਤਰ ਟੈਟੂਜ਼ ਬਣਵਾ ਸਕਦਾ ਏ ਤਾਂ ਫਿਰ ਮੈਂ ਕਿਉਂ ਨਹੀਂ? ਬਾਕੀ ਹੋਰ ਕੀ ਕਹਿਣਾ ਹੈ Gur Kaur ਦਾ, ਆਓ ਤੁਹਾਨੂੰ ਲੈ ਚੱਲਦੇ ਹਾਂ ਵੀਡੀਓ ਵੱਲ।
ਪਰ ਮੈਂ ਉੱਥੇ ਇਹ ਗੱਲ ਸੋਚਦੀ ਹਾਂ, ਜਦੋਂ ਬੰਦਾ ਸੁਸਾਈਡ ਦੇ ਰਾਹ ਚੋਂ ਸਹੀ ਤਰ੍ਹਾਂ ਨਿਕਲਦਾ ਨਾ, ਉਦੋਂ ਇਹ ਉਦੋਂ ਉਹਦਾ ਅਸਲੀ ਜੀਣਾ ਸ਼ੁਰੂ ਹੁੰਦਾ ਵੀ ਲੋਕਾਂ ਨੇ ਤੈਨੂੰ ਬਹੁਤ ਭੰਡਿਆ ਹਨਾ, ਪਰ ਤੂੰ ਆਪਣੇ ਇਨਸਾਫ ਲਈ ਲੜ, ਜਿੰਨਾ ਤੇਰੇ ਤੋਂ ਲੜਿਆ ਜਾਂਦਾ ਲੜ, ਜਿਵੇਂ ਮੇਰੇ ਨਾਲ ਹੋਇਆ। ਮੈਨੂੰ ਚਲੋ ਜੀ ਬਹੁਤ ਜ਼ਿਆਦਾ ਕਿਹਾ ਗਿਆ ਕੁੜੀ ਨਸ਼ੇ ਕਰਦੀ ਹੈ, ਮੈਂ ਤਾਂ ਚਲੋ ਡੋਪ ਟੈਸਟ ਵੀ ਕਰਵਾ ਲਿੱਤੇ ਨੇ। ਜਿਹੜੀਆਂ ਕੁੜੀਆਂ ਨਸ਼ੇ ਕਰਦੀਆਂ ਨੇ ਉਹਨਾਂ ਦੇ ਰੰਗ ਰੂਪ ਤੋਂ ਵੀ ਪਤਾ ਚੱਲ ਜਾਂਦਾ, ਜਿਹੜੀਆਂ ਕੁੜੀਆਂ ਨਹੀਂ ਨਸ਼ੇ ਕਰਦੀ ਉਹਨਾਂ ਦੇ ਵੀ ਰੰਗ ਰੂਪ ਤੋਂ ਪਤਾ ਚੱਲ ਜਾਂਦਾ। ਇੱਕ ਮੈਂ ਗੱਲ ਹੋਰ ਕਹਿਣੀ ਹੈ ਕਿ ਜੇ ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਇੰਗਲਿਸ਼ ਬੋਲਦੀਆਂ ਨੇ, ਤਾਂ ਸਮਝਦੇ ਨੇ ਕਿ ਕੁੜੀ ਗਲਤ ਆ, ਗਲਤ ਆ ਕੁੜੀ। ਅੱਜ ਦੇ ਟਾਈਮ ਵਿੱਚ ਹਰ ਕੋਈ ਬੱਚਾ ਪੜ੍ਹਿਆ ਲਿਖਿਆ ਆ ਹਨਾ, ਆਪਣੇ ਪੈ ਈਵਨ ਆਪਣੇ ਪੈਰਾਂ ਤੇ ਵੀ ਸਟੈਂਡ ਕਰਦਾ ਆ। ਤੇ ਮੈਂ ਇੱਕ ਗੱਲ ਹੋਰ ਕਹਿਣੀ ਹੈ ਟੈਟੂ ਵਾਲਿਆਂ ਨੂੰ ਸਪੈਸ਼ਲ ਵੀ, ਤੁਸੀਂ ਆਪਣੀ ਦੁਕਾਨਦਾਰੀ ਬੰਦ ਕਰ ਲਓ, ਟੈਟੂ ਵਾਲੇ ਬੰਦੇ ਨੂੰ ਗਲਤ ਹੀ ਸਮਝਿਆ। ਮੈਂ ਗੱਲ ਕਹਿਣੀ ਸੀ ਕਿ ਟੈਟੂ ਵਾਲਿਆਂ ਨੂੰ ਕਿ ਤੁਸੀਂ ਹਨਾ ਆਪਣੀ ਦੁਕਾਨਦਾਰੀ ਬੰਦ ਕਰ ਲਓ, ਕਿਉਂਕਿ ਕੋਈ ਵੀ ਬੰਦਾ ਟੈਟੂ ਬਣਵਾਉਂਦਾ ਨਾ ਉਹਨਾਂ ਨੂੰ ਗਲਤ ਸਮਝਿਆ ਜਾਂਦਾ। ਟੈਟੂ ਇੱਕ ਚੀਜ਼ ਆ ਤੇ ਬੋਡੀ ਸਭ ਦੀ ਆਪਣੀ ਆਪਣੀ ਹੁੰਦੀ ਆ, ਆਪਾਂ ਨੂੰ ਕਿਸੇ ਦੇ ਬੋਡੀ ਤੇ ਬੋਲਣਾ ਕਿਸੇ ਦਾ ਹੱਕ ਨਹੀਂ ਹੁੰਦਾ। ਬੋਡੀ ਸ਼ੇਮਿੰਗ ਕਰਨੀ ਸਭ ਤੋਂ ਵੱਡੀ ਗਲਤ ਚੀਜ਼ ਮੰਨੀ ਜਾਂਦੀ ਹੈ। ਜੇ ਬੰਦੇ ਨੇ ਟੈਟੂ ਬਣਵਾ ਰਹੇ ਰੱਖੇ ਨੇ, it means ਉਹ ਬੰਦਾ ਗਲਤ ਹੈ? ਨਹੀਂ ਨਹੀਂ, ਬਿਲਕੁਲ ਵੀ ਨਹੀਂ ਗਲਤ ਹੈਗਾ। ਤੇ ਫਿਰ ਉਹਨਾਂ ਦਾ ਵਿਚਾਰਿਆਂ ਦੀ, ਜਿਹੜੇ ਬੰਦੇ ਆਰਟਿਸਟ ਨੇ, ਉਹਨਾਂ ਦੀ ਫਿਰ ਉਹ ਦੁਕਾਨਾਂ ਹੀ ਬੰਦ ਹੋ ਜਾਣ। ਤੇ ਚਲੋ ਜੀ ਜੋ ਵੀ ਹੈ, ਬਾਕੀ ਖੜੀ ਹਾਂ ਆਪਣੇ ਲਈ, ਲੜ ਰਹੀ ਹਾਂ ਤੇ ਲੜੂੰਗੀ, ਜਿੰਨਾ ਮਰਜ਼ੀ ਡੀਮੋਟੀਵੇਟ ਕਰ ਦੋ, ਬਟ ਮੈਂ ਲੜੂੰਗੀ, ਕਿਉਂਕਿ ਮੈਨੂੰ ਪਤਾ ਮੈਂ ਸੱਚ ਹਾਂ ਤੇ ਮੈਂ ਸੱਚ ਦੇ ਨਾਲ ਹੀ ਚੱਲਣਾ ਹੈ। ਮੇਰੇ ਕੋਲ ਸਾਰੇ ਪ੍ਰੂਫ ਵੀ ਹੈ, ਮੈਂ ਸ਼ੇਅਰ ਵੀ ਕੀਤੇ ਨੇ ਜੋ ਜੋ ਮੇਰੇ ਨਾਲ ਹੋਇਆ। ਲੋਕ ਕਹਿੰਦੇ ਨੇ ਜੀ ਕੁੜੀ ਗਲਤ ਆ, ਮੈਨੂੰ ਦੱਸੋ ਮੈਨੂੰ ਮਾਰਿਆ ਗਿਆ, ਮਾਰਨਾ ਇੱਕ ਸਭ ਤੋਂ ਵੱਡੀ ਗਲਤ ਚੀਜ਼ ਹੈ ਹਨਾ, ਤੇ ਮੈਨੂੰ ਇੰਨਾ ਜ਼ਿਆਦਾ ਮਾਰਿਆ ਗਿਆ ਪਰ ਫਿਰ ਵੀ ਮੈਂ ਖੜੀ ਹਾਂ, ਆਪਣੇ ਲਈ ਲੜਨਾ ਆ।